ਕਿ ਪ੍ਰਿੰਸੀਪਲ ਸਤਬੀਰ ਸਿੰਘ ਪੰਥ ਪ੍ਰਵਾਨਿਤ ਵਿਦਵਾਨ ਨੇ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਸੌ ਸਵਾਲ। ਉਹ ਸੌ ਸਵਾਲਾਂ ਚੋਂ ਇਕਤਾਲੀਵਾਂ ਸਵਾਲ ਇਹ ਹੈ ਜਿਹਦੇ ਵਿੱਚ ਉਹਨਾਂ ਨੇ ਭਾਈ ਮਨੀ ਸਿੰਘ ਦਾ ਜ਼ਿਕਰ ਕਰਕੇ ਲਿਖਿਆ ਹੈ ਕਿ ਦਸਮ ਪਾਤਸ਼ਾਹ ਦਾ ਫਰਮਾਨ ਸੀ, ਜਿਹੜਾ ਸਿੱਖ ਪਹਿਲਾਂ ਫਤਿਹ ਬੁਲਾਊ ਉਹਦੇ ਵੱਲ ਮੇਰਾ ਮੁਖ, ਜਿਹੜਾ ਫਤਿਹ ਦਾ ਜਵਾਬ ਦੇਊ ਗੱਜ ਵੱਜ ਕੇ ਉਹਦੇ ਵੱਲ ਮੇਰਾ ਸੱਜਾ ਮੋਢਾ, ਜਿਹੜਾ ਦਬਿਆ ਜਿਹਾ ਦੇਊ ਆਵਾਜ਼ ਉਹਦੇ ਵੱਲ ਮੇਰਾ ਖੱਬਾ ਮੋਢਾ, ਤੇ ਜਿਹੜਾ ਰਹੂ ਚੁੱਪ ਉਹਦੇ ਵੱਲ ਮੇਰੀ ਪਿੱਠ। ਇਹ ਮੈਂ ਤੁਹਾਨੂੰ ਤਾਂ ਕਿਹਾ ਕਿ ਮੈਂ ਬੁਲਾਉਣੀ ਆ ਫਤਿਹ, ਕਿ ਹੁਣ ਪਿੱਠ ਨਾ ਕਰਾ ਲੈਣਾ ਨਿੱਕੀ ਜਿਹੀ ਗੱਲ ਤੇ ਗੁਰੂ ਤੋਂ, ਸੱਜਾ ਮੋਢਾ ਹੀ ਲੈਣਾ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਧਾਮੀ ਸਾਹਿਬ ਨੂੰ ਕਹਿੰਦਾ ਹੁੰਦਾ ਕਿ ਧਾਮੀ ਸਾਹਿਬ, ਤੁਹਾਡੀ ਇਮਾਨਦਾਰੀ, ਤੁਹਾਡੀ ਸਾਦਗੀ, ਤੁਹਾਡੀ ਕੰਮ ਕਰਨ ਦੀ ਸ਼ਿੱਦਤ ਟੌਹੜਾ ਸਾਹਿਬ ਦਾ ਪਰਛਾਵਾਂ ਦਿਖਦਾ ਹੈ। ਥੋੜ੍ਹਾ ਜਿਹਾ ਕਮੀ ਹੈ, ਥੋੜ੍ਹਾ ਜਿਹਾ ਦਬਕਾ ਵੀ ਉਹਨਾਂ ਜਿੰਨਾ ਹੀ ਰੱਖੋ ਬਸ, ਹੋਰ ਕੋਈ ਗੱਲ ਨਹੀਂ, ਬਾਕੀ ਬੱਲੇ ਬੱਲੇ ਹੀ ਹੈ। ਉਹਨਾਂ ਦੇ ਬੋਲਿਆ ਦਿੱਲੀ ਕੰਬਦੀ ਸੀ, ਦਿੱਲੀ ਕੰਬਾ ਦਿਓ ਇੱਕ ਵਾਰੀ ਧਾਮੀ ਸਾਹਿਬ, ਬਾਕੀ ਗੁਰੂ ਦੀ ਕਿਰਪਾ ਹੈ। ਨਾਲ ਬਿਰਾਜਮਾਨ ਮੇਰੇ ਛੋਟੇ ਵੀਰ ਚੀਮਾ ਸਾਹਿਬ, ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ, ਰਾਜੂ ਖੰਨਾ ਜੀ, ਆ ਅਜ਼ੀਜ਼ ਹੈ, ਵੀਰ ਤਾਂ ਨਹੀਂ ਭਤੀਜਾ ਹੀ ਹੈ, ਯਾਦਵਿੰਦਰ ਸਿੰਘ ਜਾਦੂ ਢਿੱਲੋਂ ਸਾਹਿਬ, ਮਦਨੀਪੁਰ ਜੀ, ਤੇ ਮੇਰੇ ਬਹੁਤ ਪੁਰਾਣੇ ਮਿੱਤਰ ਸਰਦਾਰ ਦਰਬਾਰਾ ਸਿੰਘ ਗੁਰੂ, ਜਦ ਇਹ ਬਾਦਲ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ, ਮੇਰੀ ਸਿਫਾਰਿਸ਼ ਬੜੀ ਮੋਟੀ ਕਰਦੇ ਸੀ, ਮੈਂ ਤਾਂ ਉਦੋਂ ਦਾ ਅਹਿਸਾਨ ਮੰਨਦਾ ਇਹਨਾਂ ਦਾ। ਯੂਥ ਦਾ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੀਤ ਪ੍ਰਧਾਨ ਹਰਪਾਲ ਸਿੰਘ ਜੱਲਾ, ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਬਕਾ ਜਨਰਲ ਸਕੱਤਰ, ਸਰਦਾਰ ਰਘਬੀਰ ਸਿੰਘ ਜੀ ਸਹਾਰਨ ਮਾਜਰਾ, ਬਾਜਵਾ ਸਾਹਿਬ ਤੇ ਸਰਦਾਰ ਦਵਿੰਦਰ ਸਿੰਘ ਖੱਟੜਾ ਭਾਵੇਂ ਨਹੀਂ ਆਇਆ, ਉਹਨਾਂ ਦਾ ਸਰੂਪ ਬੈਠਾ ਨਵਤੇਜ, ਥੋੜ੍ਹਾ ਜਿਹਾ ਗਰਮ ਜ਼ਿਆਦਾ ਉਹਨਾਂ ਨਾਲੋਂ, ਬਾਕੀ ਉਹ ਕੰਮ ਠੀਕ ਹੈ। ਤੇ ਸਾਹਮਣੇ ਬਿਰਾਜਮਾਨ ਖਾਲਸਾ ਜੀ, ਜਿੱਥੇ ਡੁੱਲੇ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਲ ਖੋਪੜ ਲਹਿ ਜਾਂਦੇ ਤਸਵੀਰ ਬਦਲਦੀ ਕੌਮਾਂ ਦੀ। ਸ਼ਹਾਦਤ ਚਾਰ ਅੱਖਰਾਂ ਦਾ ਮੇਲ ਹੈ, ਪਰ ਇਹਦੀ ਕੀਮਤ ਕਦੇ ਉਤਾਰੀ ਨਹੀਂ ਜਾ ਸਕਦੀ। ਅੱਜ ਪੰਦਰਾਂ ਅਗਸਤ ਨੂੰ ਸਾਰਾ ਦੇਸ਼ ਇਸ ਗੱਲ ਦਾ ਜਸ਼ਨ ਮਨਾਉਂਦਾ ਕਿ ਅਸੀਂ ਆਜ਼ਾਦ ਹੋਏ। ਮੈਂ ਥੋੜਾ ਜਿਹਾ ਉਹਦੇ ਨਾਲ ਸਹਿਮਤ ਨਹੀਂ। ਕਿਉਂ? ਦੇਸ਼ ਦਾ ਬਹੁਤ ਵੱਡਾ ਹਿੱਸਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ, ਪਰ ਦੇਸ਼ ਦੇ ਮੱਥੇ ਤੇ ਗੁਲਾਮੀ ਦਾ ਕਲੰਕ ਫੇਰ ਵੀ ਰਿਹਾ। ਇੱਕ ਵੈਸਟ ਬੰਗਾਲ ਵਿੱਚ ਛੋਟਾ ਜਿਹਾ ਟਾਪੂ ਸੀ ਜਿਹਨੂੰ ਚੰਦੋਰ ਨਗਰ ਜਾਂ ਚੰਦਰ ਨਗਰ ਕਹਿੰਦੇ ਸੀ, ਜਿੱਥੇ ਫਰਾਂਸੀਸੀਆਂ ਦਾ ਕਬਜ਼ਾ ਸੀ। ਉਹ ਉੱਨੀ ਸੌ ਚੁਰੰਜਾ ਵਿੱਚ ਖਾਲੀ ਹੋਇਆ ਤੇ ਗੋਆ ਦਮਨ ਦਿਊ ਜਿਹੜਾ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਆਜ਼ਾਦ ਹੋਇਆ, ਜਿਸ ਦਿਨ ਇਹ ਦੇਸ਼ ਸੰਪੂਰਨ ਤੌਰ ਤੇ ਆਜ਼ਾਦ ਹੋਇਆ। ਜੇ ਇਹ ਗੋਆ ਦਮਨ ਦਿਊ ਦੀ ਆਜ਼ਾਦੀ ਦੀ ਲੜਾਈ ਨੂੰ ਮਾਸਟਰ ਕਰਨੈਲ ਸਿੰਘ ਨੇ ਉੱਨੀ ਸੌ ਪਚਵੰਜਾ 'ਚ ਸ਼ੁਰੂ ਕੀਤਾ, ਤਾਂ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਇਹਨੂੰ ਸੰਪੂਰਨ ਕਰਨ ਵਾਲੇ ਦੋ ਪੰਜਾਬੀ ਅਫਸਰ, ਦੋ ਲੁਧਿਆਣੇ ਦੇ ਅਫਸਰ, ਇੱਕ ਸ਼ਹੀਦ ਮੇਜਰ ਸ਼ਿਵਦੇਵ ਸਿੰਘ ਮੇਰਾ ਮਾਮਾ ਤੇ ਦੂਸਰਾ ਕੈਪਟਨ ਵਿਜੇ ਸਹਿਗਲ ਸੀ। ਇਹ ਵੀ ਮਾਣ ਪੰਜਾਬ ਨੂੰ ਪ੍ਰਾਪਤ ਹੋਇਆ ਕਿ ਜਿਸ ਦਿਨ ਦੇਸ਼ ਦੀ ਆਜ਼ਾਦੀ ਸੰਪੂਰਨ ਹੋਈ, ਉਹ ਵੀ ਪੰਜਾਬੀਆਂ ਦੀ ਕੁਰਬਾਨੀ ਨਾਲ ਹੋਈ। ਮੈਂ ਇੱਕੋ ਤੁਹਾਨੂੰ ਬੇਨਤੀ ਕਰਨੀ ਹੈ, ਆਪਣੇ ਵਰਗਾ ਮਿਹਨਤੀ ਕੋਈ ਨਹੀਂ, ਆਪਣੇ ਵਰਗਾ ਦ੍ਰਿੜ ਸੋਚ ਤੇ ਵਿਸ਼ਵਾਸ ਵਾਲਾ ਕੋਈ ਨਹੀਂ। ਪਰ ਆਪਾਂ ਕਈ ਦਫਾ ਨਾ ਘੌਲ ਘੌਲ 'ਚ ਗੱਡੀ ਲੰਘਾ ਦਿੰਨੇ ਆ, ਗੱਲਾਂ ਤੇ ਭਰੋਸਾ ਕਰ ਲੈਂਦੇ ਆ। ਆਹ ਸੋਸ਼ਲ ਮੀਡੀਆ ਚੰਗੀ ਆ ਬਈ, ਵਰਤ ਲਓ ਜਵਾਕੋ, ਪਰ ਸੋਸ਼ਲ ਮੀਡੀਆ ਤੇ ਇਤਬਾਰ ਨਾ ਕਰਨਾ। ਇਹਦੇ 'ਚ ਅੱਧੀਆਂ ਚੀਜ਼ਾਂ ਝੂਠੀਆਂ ਹੁੰਦੀਆਂ ਨੇ। ਮੈਂ ਤੁਹਾਨੂੰ ਦੱਸਦਾ, ਚਾਰ ਪੰਜ ਦਿਨ ਹੋਏ ਇੱਕ ਨੇ ਵੀਡੀਓ ਪਾਤੀ ਕਿ ਮਹੇਸ਼ਿੰਦਰ ਸਿੰਘ ਦੀ ਇੱਕ ਹਜ਼ਾਰ ਕਿੱਲਾ ਜ਼ਮੀਨ ਲੰਬੀ ਹਲਕੇ 'ਚ ਹੈ। ਮੈਂ ਉਹਨੂੰ ਲੱਭ ਕੇ ਕਿਹਾ, ਮੈਂ ਕਿਹਾ ਭਰਾਵਾ ਪੰਜ ਸੌ ਤੈਨੂੰ ਦਿੱਤੀ, ਪੰਜ ਸੌ ਤਾਂ ਮੇਰਾ ਕਬਜ਼ਾ ਤਾਂ ਕਰਾ ਦੇ। ਬੜਾ ਕੱਚਾ ਹੋਇਆ, ਕਹਿੰਦਾ ਨਹੀਂ ਨਾਮ ਗਲਤ ਦੱਸਿਆ ਗਿਆ, ਉਹ ਮਹੇਸ਼ਿੰਦਰ ਸਿੰਘ ਹੋਰ ਹੈ। ਮੈਂ ਕਿਹਾ ਹੁਣ ਆਹ ਸੋਸ਼ਲ ਮੀਡੀਆ ਦਾ ਹਾਲ ਆ, ਆਪਾਂ ਉਹ ਸੋਸ਼ਲ ਮੀਡੀਆ ਤੇ ਇਤਬਾਰ ਕਰਕੇ ਅਕਾਲੀਆਂ ਦੇ ਮਗਰ ਪੈ ਗਏ। ਕਦੇ ਸੋਚਿਆ ਕਿ ਪੰਜਾਬ ਵਿੱਚ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਬੇਅਦਬੀਆਂ ਕਿਉਂ ਨਾ ਹੋਈਆਂ?
ਕਰਦੀ ਰਹੀ ਕਾਂਗਰਸ ਸ਼ਰਾਰਤ, ਮੰਦਰਾਂ 'ਚ ਗਊਆਂ ਦੀਆਂ ਪੂਛਾਂ ਤੇ ਗੁਰਦੁਆਰਿਆਂ ਵਿੱਚ ਬੀੜੀਆਂ ਸਟਾਉਂਦੀ ਰਹੀ ਕਾਂਗਰਸ, ਪਰ ਗੁਰੂ ਸਾਹਿਬ ਦੀ ਬੇਅਦਬੀ ਨਾ ਹੋਈ। ਦੋ ਹਜ਼ਾਰ ਚੌਦਾਂ 'ਚ ਕੌਣ ਆਇਆ ਪੰਜਾਬ 'ਚ ਜਿਹਦੇ ਆਉਣ ਨਾਲ ਗੁਰੂ ਸਾਹਿਬ ਦੀ ਬੇਅਦਬੀ ਹੋਣ ਲੱਗ ਪਈ ਤੇ ਉਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਵੀ ਨਿਰੰਤਰ ਹੋਣ ਲੱਗ ਪਈ? ਮੈਂ ਇਸ ਸਰਕਾਰ ਦੇ ਮੁੱਖ ਮੰਤਰੀ ਨੂੰ ਤੇ ਇਸ ਪਾਰਟੀ ਦੇ ਨੈਸ਼ਨਲ ਕਨਵੀਨਰ ਨੂੰ ਇੱਕ ਸਵਾਲ ਕਰਦਾ ਹਾਂ ਕਿ ਤੂੰ ਤਾਂ ਕਹਿੰਦਾ ਸੀ ਚਾਰ ਮਹੀਨਿਆਂ 'ਚ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦੇਊਂਗਾ, ਉਹ ਤੁਸੀਂ ਤਾਂ ਹਲੇ ਕੇਸ ਵੀ ਨਹੀਂ ਸ਼ੁਰੂ ਕੀਤਾ ਸਾਢੇ ਤਿੰਨ ਸਾਲ 'ਚ। ਅਕਾਲੀ ਦਲ ਵੇਲੇ ਤਿੰਨ ਕੇਸ, ਮਲਕੇ ਦਾ, ਮੋਗੇ ਦਾ ਤੇ ਇੱਕ ਹੋਰ ਸੀ, ਅਸੀਂ ਚਲਾਨ ਪੇਸ਼ ਕੀਤਾ, ਉਹਦੇ ਗਵਾਹ ਕਰਾਏ ਤੇ ਤਿੰਨੋਂ ਥਾਵਾਂ ਦੇ ਮੁਲਜ਼ਮਾਂ ਨੂੰ ਤਿੰਨ ਤਿੰਨ ਸਾਲ ਦੀ ਕੈਦ ਵੀ ਕਰਾਈ ਤੇ ਉਹ ਕੈਦ ਭੁਗਤ ਰਹੇ ਨੇ। ਆ ਨਰੇਸ਼ ਯਾਦਵ ਜਿਹੜਾ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਐਮਐਲਏ ਸੀ, ਉਹਨੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ, ਉਹਨੂੰ ਅੰਦਰ ਵੀ ਕਰਾਇਆ, ਸਜ਼ਾ ਵੀ ਕਰਾਈ ਤੇ ਉਹਨੂੰ ਛਡਾਉਣ ਲਈ ਯਤਨ ਕਿਹਨੇ ਕੀਤਾ? ਕੇਜਰੀਵਾਲ ਨੇ। ਜਦ ਦੇਖਿਆ ਜੱਜ ਬੰਨ੍ਹਦਾ ਲੱਗਦਾ, ਡੀਸੀ ਮਲੇਰਕੋਟਲੇ ਨੂੰ ਕਹਿਣ ਲੱਗਾ ਕੇਸ ਕੈਂਸਲ ਕਰ ਦਿਓ। ਖਾਲਸਾ ਜੀ, ਕਦੇ ਸੋਚਿਆ ਕਿ ਜਿਹੜਾ ਘਰੋਂ ਬਾਹਰ ਨਿਕਲਣ ਲੱਗਾ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋ ਕੇ ਨਿਕਲਦਾ ਹੈ, ਜਿਹੜਾ ਪਰਿਵਾਰ ਨਿਰੰਤਰ ਦਸ ਸਾਲਾਂ ਤੋਂ ਵੱਧ ਸਮੇਂ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਚਲਵਾ ਰਿਹਾ ਹੈ, ਜਿਹੜੀ ਪਾਰਟੀ ਅਕਾਲ ਤਖਤ ਤੇ ਸਾਜਨਾ ਹੋਈ, ਕਦੇ ਉਹ ਬੇਅਦਬੀਆਂ ਦਾ ਸੋਚ ਵੀ ਸਕਦੀ ਹੈ? ਉਹਨਾਂ ਨੇ ਸਾਧਾਂ ਨੂੰ ਚੋਰ ਬਣਾਤਾ ਤੇ ਚੋਰ ਸਾਧ ਬਣ ਗਏ ਤੇ ਤੁਸੀਂ ਮੰਨ ਲਿਆ। ਖਾਲਸਾ ਜੀ, ਅੱਜ ਲੋੜ ਹੈ ਜਾਗਣ ਦੀ। ਜਾਗਣ ਦੀ ਕਿਉਂ ਲੋੜ ਹੈ? ਆਪਾਂ ਸਾਰਿਆਂ ਨੇ ਬੜੇ ਜ਼ੋਰ ਨਾਲ ਕਿਹਾ ਕਿ ਆ ਜ਼ਮੀਨ ਵਾਲਾ ਇਹਨਾਂ ਤੋਂ ਬਚਾ ਲਿਆ, ਬਚਾ ਲਿਆ, ਤੁਹਾਡੀ ਸ਼ਕਤੀ ਨੇ ਬਚਾ ਲਿਆ। ਤੀਹ ਹਜ਼ਾਰ ਕਰੋੜ ਦਾ ਗਬਨ ਸੀ, ਤੀਹ ਹਜ਼ਾਰ ਕਰੋੜ ਰੁਪਇਆ ਕੇਜਰੀਵਾਲ ਨੇ ਇੱਥੋਂ ਕਮਾ ਕੇ ਜਾਣਾ ਸੀ। ਤੇ ਪਰ ਹੁਣ ਵੀ ਦੇਖ ਲਓ ਕੀ ਕਰਨ ਲੱਗੇ ਆ। ਮੋਹਾਲੀ ਵਿੱਚ ਸਰਕਾਰ ਦੀ ਜ਼ਮੀਨ, ਗਮਾਟਾ ਦੀ ਜ਼ਮੀਨ, ਵੀਹ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਕੇ ਸਾਰੇ ਗਹਿਣੇ ਰੱਖਣ ਲੱਗੇ ਐ, ਤਾਂ ਕਿ ਅਸੀਂ ਆ ਜਿਹੜੀਆਂ ਤਨਖਾਹਾਂ ਨਹੀਂ ਦੇ ਸਕਦੇ, ਜਿਹੜੇ ਅਸੀਂ ਝੂਠੇ ਲਾਰੇ ਲਾਏ ਸੀ। ਅੱਜ ਮੈਂ ਕਹਿੰਦਾ ਨੋਟ ਕਰ ਲਓ, ਅੱਜ ਤੋਂ ਇੱਕ ਸਾਲ ਬਾਅਦ ਜਦ ਚੋਣਾਂ 'ਚ ਛੇ ਮਹੀਨੇ ਰਹਿਣਗੇ, ਉਦੋਂ ਹਜ਼ਾਰ ਰੁਪਇਆ ਵੀ ਦੇਣ ਦੀ ਕੋਸ਼ਿਸ਼ ਕਰਨਗੇ। ਇਹ ਹੁਣ ਤੁਸੀਂ ਦੇਖਣਾ ਪਰਖ ਤੁਸੀਂ ਕਰਨੀ ਹੈ, ਇਤਬਾਰ ਤੇ ਭਰੋਸਾ ਤੁਸੀਂ ਕਰਨਾ ਹੈ। ਇੱਕ ਪਾਸੇ ਅਕਾਲੀ ਦਲ ਹੈ ਜਿਹਨੇ ਕਿਹਾ ਤੇ ਕਮਾਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜ ਵਾਰੀ ਜੇ ਪੰਜਾਬ ਦੀ ਸੇਵਾ ਦਿੱਤੀ, ਧੱਕੇ ਨਾਲ ਨਹੀਂ ਲਈ, ਡਾਂਗ ਨਾਲ ਨਹੀਂ ਲਈ, ਤੁਹਾਡੇ ਪਿਆਰ ਤੇ ਤੁਹਾਡੇ ਸਹਿਯੋਗ ਦਾ ਸਦਕਾ ਮਿਲੀ। ਤੇ ਉਹ ਪੰਜ ਵਾਰਾਂ 'ਚ ਕੀਤਾ ਕੀ? ਮੈਨੂੰ ਧਾਮੀ ਸਾਹਿਬ ਅੱਜ ਵੀ ਯਾਦ ਹੈ, ਜਿਸ ਦਿਨ ਵਿਰਾਸਤ ਖਾਲਸਾ ਦਾ ਨੀਂਹ ਪੱਥਰ ਧਰਨਾ ਸੀ, ਆਦਮਪੁਰ ਦੀ ਬਾਈ ਇਲੈਕਸ਼ਨ ਚੱਲਦੀ ਪਈ ਸੀ, ਉਸ ਫੰਕਸ਼ਨ ਤੇ ਟੌਹੜਾ ਸਾਹਿਬ ਨੇ ਬੋਲਿਆ, ਕਹਿੰਦੇ ਬਾਦਲ ਸਾਹਿਬ ਇਹ ਨਾ ਸਮਝਣਾ ਕਿ ਮੈਂ ਤੁਹਾਡੀ ਵਡਿਆਈ ਕਰਦਾ, ਮੈਂ ਇਤਿਹਾਸ ਦੀ ਗੱਲ ਕਰਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਸੰਸਥਾਵਾਂ ਤੇ ਸਿੱਖ ਥਾਵਾਂ ਦੀ ਸੇਵਾ ਲਈ ਸੀ। ਉਦੋਂ ਬਾਅਦ ਤੂੰ ਕੱਲਾ ਮੁੱਖ ਮੰਤਰੀ ਐ ਜਿਹਨੇ ਸਿੱਖ ਵਿਰਾਸਤ ਨੂੰ ਸਾਂਭਣ ਲਈ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਦੀ ਅੱਜ ਨੀਂਹ ਪੱਥਰ ਧਰਿਆ। ਕੌਮ ਇਸ ਗੱਲ ਤੋਂ ਇਤਿਹਾਸ ਤੇਰਾ ਨਾਂ ਲਿਖੂਗੀ। ਤੇ ਕੀਤਾ ਵੱਡਾ ਘੱਲੂਘਾਰਾ। ਕਿਹਨੂੰ ਯਾਦ ਹੈ ਕਿ ਛੱਤੀ ਹਜ਼ਾਰ ਸਿੰਘ ਸਿੰਘਣੀਆਂ ਇੱਕ ਹਫ਼ਤੇ ਵਿੱਚ ਕੁੱਪ ਰਹੀਲੇ ਸ਼ਹੀਦ ਹੋਈਆਂ, ਕਿਸੇ ਦੇ ਨਾਮ ਚਿੱਤ ਚੇਤੇ ਨਹੀਂ ਸੀ। ਯਾਦਗਾਰ ਬਣਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਨੇ ਬਣਾਈ। ਛੋਟਾ ਘੱਲੂਘਾਰਾ ਗਿਆਰਾਂ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ, ਯਾਦਗਾਰ ਬਣਾਈ ਅਕਾਲੀ ਦਲ ਨੇ ਬਣਾਈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ। ਜੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਚਗਿਰਦਾ ਡੇਢ ਸਾਲ ਵਿੱਚ ਤਿਆਰ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਤੇ ਉਹਦੇ ਵਿੱਚ ਮੈਂ ਝੂਠ ਬੋਲੂੰ ਜੇ ਮੈਂ ਅਕਾਲੀ ਦਲ ਕਹਾਂ, ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸੀ ਤੇ ਉਹਨਾਂ ਦੀ ਨਿਗਰਾਨੀ ਹੇਠ ਪੌਣੇ ਦਸ ਸਾਲ ਵਿੱਚ ਦੋ ਸੌ ਕਰੋੜ ਰੁਪਇਆ ਲਾ ਕੇ ਉਹ ਵੀ ਕੀਤਾ ਗਿਆ। ਤੋ ਖਾਲਸਾ ਜੀ, ਮੈਂ ਹੁਣ ਤੁਹਾਨੂੰ ਬਹੁਤਾ ਲੰਬਾ ਸਮਾਂ ਨਹੀਂ ਤੁਹਾਡਾ ਲੈਣਾ, ਇੱਕੋ ਗੱਲ ਕਹਿਣੀ ਹੈ। ਇੱਕ ਦੁਕਾਨ ਤੇ ਮੈਂ ਗਿਆ, ਇੱਕ ਕਮੀਜ਼ ਆ ਜਿਹਨੂੰ ਗੈਂਟ ਗੈਂਟ ਕਹਿੰਦੇ ਆ, ਘੈਂਟ ਕਹਿ ਲਓ ਪੰਜਾਬੀ 'ਚ, ਉਹ ਜੇ ਜੈਨੂਅਨ ਹੋਵੇ ਨਾ, ਅਸਲੀ ਹੋਵੇ, ਤਾਂ ਉਹ ਸੱਤ ਹਜ਼ਾਰ ਦੀ ਮਿਲਦੀ ਆ, ਅੱਠ ਹਜ਼ਾਰ ਦੀ ਮਿਲਦੀ ਹੈ। ਦੂਜੀ ਥਾਂ ਤੇ ਗਿਆ, ਉਹੀ ਬਿੱਲਾ ਲੱਗਿਆ ਹੋਇਆ, ਉਹੀ ਮੋਹਰ ਲੱਗੀ ਹੋਈ, ਤੇ ਮੈਂ ਪੁੱਛਿਆ ਕਿੰਨੇ ਦੀ ਆ? ਕਹਿੰਦਾ ਪੰਜ ਸੌ ਦੀ। ਮੈਂ ਕਿਹਾ ਯਾਰ ਉਹ ਨਾਲ ਵਾਲਾ ਸੱਤ ਹਜ਼ਾਰ ਦੀ ਦਿੰਦਾ, ਤੂੰ ਪੰਜ ਸੌ ਦੀ ਦਿੰਦਾ, ਫਰਕ ਕੀ ਹੈ? ਕਹਿੰਦਾ ਸਰਦਾਰ ਜੀ ਸਿਆਣੇ ਹੋ, ਮਾਲ ਡੁਪਲੀਕੇਟ ਹੈ, ਡੁਪਲੀਕੇਟਾਂ ਦੇ ਮਗਰ ਨਾ ਲੱਗ ਜਾਣਾ ਕਿਤੇ।
ਇਤਿਹਾਸ ਹੈ ਅਕਾਲੀ ਦਲ ਦਾ। ਇਤਿਹਾਸ ਕੀ ਹੈ ਅਕਾਲੀ ਦਲ ਦਾ? ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਕਿਹਾ ਨਾ ਗੁਰੂ ਸਾਹਿਬ ਨੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਅਕਾਲੀ ਦੱਸਦੇ ਸ਼ਾਨਾਮਤੀ ਇਤਿਹਾਸ ਨੂੰ ਨਾ ਭੁਲਾਇਆ ਕਰੋ। ਮੈਨੂੰ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਧਾਮੀ ਸਾਹਿਬ ਸੁਣਨਾ ਜਰਾ ਧਿਆਨ ਨਾਲ, ਚੀਮਾ ਸਾਹਿਬ, ਚੀਮਾ ਸਾਹਿਬ ਸੁਣਨਾ। ਕੱਲ ਇੱਕ ਪ੍ਰੈਸ ਵਾਲਾ ਕਹਿਣ ਲੱਗਾ, ਕਹਿੰਦਾ ਗਰੇਵਾਲ ਸਾਹਿਬ ਤੂੰ ਤਾਂ ਟੌਹੜੇ ਦੇ ਨਾਲ ਜੁੜਿਆ ਹੋਇਆ ਸੀ, ਤੂੰ ਬਾਦਲਾਂ ਦੀ ਬੜੀ ਸਿਫਤ ਕਰਦਾ ਹੈ। ਮੈਂ ਕਿਹਾ ਮੈਂ ਮੁਕਵਾਊ ਨਹੀਂ, ਵਿਕਾਊ ਨਹੀਂ, ਮੈਂ ਪਾਰਖੂ ਹਾਂ। ਦੋ ਚੀਜ਼ਾਂ ਮੈਂ ਜ਼ਿੰਦਗੀ 'ਚ ਕਦੇ ਨਹੀਂ ਦੇਖ ਸਕਦਾ, ਨਾ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਹੁੰਦੇ ਆ, ਕਿਉਂਕਿ ਸ਼੍ਰੋਮਣੀ ਕਮੇਟੀ ਪਹਿਲੀ ਜਦ ਉੱਨੀ ਸੌ ਪੱਚੀ 'ਚ ਬਣੀ, ਮੇਰੇ ਨਾਨਾ ਸਰਦਾਰ ਮਹਿੰਦਰ ਸਿੰਘ ਸਿੱਧਵਾਂ ਨੂੰ ਉਹਦਾ ਮੈਂਬਰ ਤੇ ਜਨਰਲ ਸਕੱਤਰ ਬਣਨ ਦਾ ਮਾਣ ਮਿਲਿਆ। ਸਾਢੇ ਤਿੰਨ ਸਾਲ ਗੁਰੂ ਕੇ ਬਾਗ ਦੇ ਮੋਰਚੇ 'ਚ ਕੈਦ ਕੱਟੀ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹਦੇ ਉਹ ਐਕਟਿਵ ਮੈਂਬਰ ਸੀ। ਉੱਨੀ ਸੌ ਛਿਆਲੀ 'ਚ ਇਲੈਕਸ਼ਨ ਵੀ ਲੜੇ। ਉੱਨੀ ਸੌ ਤਰਤਾਲੀ 'ਚ ਜਦ ਵਾਇਸਰਾਏ ਆਫ ਇੰਡੀਆ ਨੇ ਉਹਨਾਂ ਨੂੰ ਸਰਦਾਰ ਸਾਹਿਬ ਦਾ ਖਿਤਾਬ ਦਿੱਤਾ, ਮੈਂ ਧਾਮੀ ਸਾਹਿਬ ਨੂੰ ਦੱਸ ਕੇ ਹਟਿਆ, ਉਹਨਾਂ ਨੇ ਤਿੰਨ ਮਹੀਨੇ ਬਾਅਦ ਵਾਇਸਰਾਏ ਨੂੰ ਆਪਣਾ ਸਨਮਾਨ ਮੋੜਨ ਲੱਗਿਆ ਕੀ ਲਿਖਿਆ ਕਿ ਤੁਹਾਡਾ ਦਿੱਤਾ ਸਨਮਾਨ ਮੇਰੀਆਂ ਪੰਥਕ ਜ਼ਿੰਮੇਵਾਰੀਆਂ ਵਿੱਚ ਅੜਿੱਕਾ ਹੈ। ਮੈਂ ਕਿਹਾ ਪੱਤਰਕਾਰ ਸਾਹਿਬ, ਐ ਤੋਲ ਕੇ ਦੇਖਿਆ, ਅੱਜ ਪੰਥ ਨੂੰ ਡੋਬਣ ਵਾਲੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਮਾਰਨਾ ਚਾਹੁੰਦੇ ਆ। ਠੀਕ ਹੈ, ਵਿਅਕਤੀ ਆਉਣਗੇ, ਵਿਅਕਤੀ ਜਾਣਗੇ, ਪਰ ਅੱਜ ਦੀ ਦਿਹਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਦਲ ਨਹੀਂ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੇ ਮੈਂ ਇਸ ਕਰਕੇ ਜਿੰਨੀ ਵਫਾਦਾਰੀ ਨਾਲ ਟੌਹੜਾ ਸਾਹਿਬ ਨਾਲ ਸੀ, ਉਦੋਂ ਵੱਧ ਵਫਾਦਾਰੀ ਨਾਲ ਸੁਖਬੀਰ ਸਿੰਘ ਬਾਦਲ ਨਾਲ ਖੜਾ। ਮੈਂ ਕਿਹਾ ਇਹ ਲਿਖ ਲੈ ਮੇਰੇ ਵੱਲੋਂ, ਨੰਬਰਦਾਰਾ ਸੁਣ ਲੈ, ਕੱਲ ਕਹਿ ਕੇ ਆਇਆ। ਤੋ ਹੁਣ ਮੈਂ ਤੁਹਾਡਾ ਬਾਹਲਾ ਸਮਾਂ ਨਹੀਂ ਲੈਣਾ। ਮੈਂ ਹੁਣ ਪੰਜ ਚਾਰ ਨਾਰੇ ਲਾਉਣੇ ਆ, ਕਿਉਂਕਿ ਪੰਥ ਦੀ ਅਜ਼ੀਮ ਸ਼ਖਸੀਅਤ ਹੁੰਦੀ ਹੈ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁੰਦਾ ਹੈ। ਤੇ ਉਹ ਨਾਰੇ ਲਾ ਕੇ ਆਪਣੀ ਗੱਲ ਖਤਮ ਕਰੂੰਗਾ। ਤੇ ਨਾਰੇ ਦਿਲੋਂ ਲਾਉਣੇ ਤੁਸੀਂ, ਐਵੇਂ ਨਾ ਉੱਪਰੋਂ ਉੱਪਰੋਂ ਲਾਉਣੇ। ਇਹ ਤਾਂ ਲਵਾਉਣੇ ਆ ਕਿ ਅਗਲੇ ਮਹੀਨੇ ਬਲਾਕ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆਉਣੀਆਂ ਨੇ। ਐਵੇਂ ਨਾ ਕਿਤੇ ਕਿ ਆ ਝਾੜੂ ਵਾਲਿਆਂ ਦੇ ਜਿੱਤ ਲੈਣੇ ਆ, ਕੱਖ ਨਹੀਂ ਦੱਬਣੇ, ਤਾੜੂ ਤਾੜੂ ਤੀਲੇ ਤੀਲੇ ਹੋ ਜਾਣੇ ਐ। ਇਹ ਤੱਕੜੀ ਜਿੱਤੂਗੀ ਤੱਕੜੀ।
ਹੁਣ ਤੋਂ ਹੀ ਤਕੜੇ ਹੋ ਕੇ ਵੋਟਰ ਲਿਸਟਾਂ ਦੀ ਸੁਧਾਈ ਹੋ ਰਹੀ ਹੈ, ਉਹ ਛਪ ਰਹੀਆਂ ਨੇ ਉੱਨੀ ਤਰੀਕ ਨੂੰ। ਆਪਣੀ ਆਪਣੀ ਵੋਟਰ ਲਿਸਟ ਚੈੱਕ ਕਰੋ, ਆਪਣੀ ਆਪਣੀ ਵੋਟ ਚੈੱਕ ਕਰੋ, ਤਸੱਲੀ ਨਾਲ ਅਗਲੇ ਮਹੀਨੇ ਲਈ ਤਿਆਰ ਹੋ ਜਾਓ। ਨਾਲੇ ਹੁਣ ਤੋਂ ਹੀ ਆਪਣੇ ਵਧੀਆ ਉਮੀਦਵਾਰ ਫੈਸਲਾ ਕਰ ਲਓ, ਪਾਰਟੀ ਤੁਹਾਡੇ ਨਾਲ ਸਲਾਹ ਕਰਕੇ ਟਿਕਟਾਂ ਦੇਊਗੀ, ਤਾਂ ਕਿ ਆਪਾਂ ਇਸ ਵਾਰੀ ਜ਼ਿਲ੍ਹਾ ਪ੍ਰੀਸ਼ਦਾਂ ਵੀ ਜਿੱਤਣੀਆਂ ਤੇ ਬਲਾਕ ਸੰਮਤੀਆਂ ਵੀ ਜਿੱਤਣੀਆਂ। ਤੇ ਹੁਣ ਨਾਅਰੇ ਮੈਂ ਕੀ ਲਾਉਣੇ ਆ? ਮੈਂ ਕਹੂੰਗਾ ਦੇਗ ਦੇਗ, ਤੁਸੀਂ ਕਹਿਣਾ ਫਤਿਹ। ਜਿਹਨੇ ਨਾ ਕਹੀ ਇਹਦਾ ਮਤਲਬ ਪੰਥ ਦੀ ਫਤਿਹ ਨਹੀਂ ਚਾਹੁੰਦਾ, ਦੋਖੀ ਹੈ ਪੰਥ ਦਾ। ਦੇਗ ਤੇਗ ਦੇਗ ਤੇਗ। ਹੁਣ ਮੈਂ ਕਹੂੰਗਾ ਪੰਥ ਕੀ ਜੀਤ, ਤੁਸੀਂ ਕਹਿਣਾ ਜੀਤ। ਪੰਥ ਕੀ ਜੀਤ, ਪੰਥ ਕੀ ਜੀਤ। ਹੁਣ ਮੈਂ ਕਹੂੰਗਾ ਝੂਲਤੇ ਨਿਸ਼ਾਨ ਰਹੇ, ਤੁਸੀਂ ਕਹਿਣਾ ਪੰਥ ਮਹਾਰਾਜ ਕੇ। ਝੂਲਤੇ ਨਿਸ਼ਾਨ ਰਹੇ। ਯਾਰ ਉਹ ਕਰਨੈਲ ਸਿੰਘ ਸ਼ਹੀਦ ਵੀ ਆਪਣੇ ਤੇ ਤਰਸ ਕਰੂਗਾ। ਆ ਦੋ ਸ਼ਹੀਦ ਆਪਣੇ ਇਲਾਕੇ ਦੇ ਹੁਣ ਹੋਏ ਆ ਕਸ਼ਮੀਰ ਪਰਸੋਂ। ਉਹ ਸ਼ਹੀਦਾਂ ਦੀਆਂ ਰੂਹਾਂ ਤੇਰਾਂ ਤੇਰਾਂ ਦਿਨ ਉੱਪਰ ਦੇਖਦੀਆਂ ਹੁੰਦੀਆਂ ਕਿ ਸਾਡੇ ਨਾਲ ਪਿਆਰ ਕਰਨ ਵਾਲੇ ਕਿਹੜੇ ਆ। ਜਿਹੜੇ ਪੰਥ ਦਾ ਜੈਕਾਰਾ ਬੁਲਾਉਣਗੇ ਉਹ ਪਿਆਰ ਕਰਨ ਵਾਲੇ ਆ ਸ਼ਹੀਦਾਂ ਨੂੰ। ਕਹਾ ਨਾ, ਝੂਲਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ,
ਝੂਲਤੇ ਨਿਸ਼ਾਨ ਰਹੇ ਤੇ ਹੁਣ ਆਖਰੀ ਪੜਨ ਲੱਗਾ, ਮੈਂ ਕਹੂੰਗਾ ਪੰਥ ਤੇਰੇ ਦੀਆਂ ਗੂੰਜਾਂ, ਤੁਸੀਂ ਕਹਿਣਾ ਜੁਗੋ ਜੁਗ ਪੈਣਗੀਆਂ।
ਪੰਥ ਮਹਾਰਾਜ।
ਕਿਉਂਕਿ ਆ ਜਿਹੜੇ ਟਿੱਡੀ ਦਲ ਜਿਹਾ ਉੱਠਿਆ ਨਾ, ਕੋਕੜੂ ਦਾਲ ਚੋਂ ਨਿਕਲੇ ਆ, ਸਾਰੇ ਭਜਾ ਦਿਓ, ਰੋਲ ਦਿਓ। ਮੈਨੂੰ ਪੱਤਰਕਾਰ ਕਹਿੰਦਾ ਅਲੱਗਾ ਧੜਾ, ਮੈਂ ਕਿਹਾ ਧੜਾ ਤਾਂ ਜੇ ਹੋਵੇ ਬੰਦਿਆਂ ਦਾ ਹੁੰਦਾ, ਦਾਲ ਚੋਂ ਕੋਕੜੂ ਕੱਢ ਕੇ ਤੇ ਦਾਲ ਚ ਪਾਏ ਆ। ਇੱਕ ਧਾਮੀ ਸਾਹਿਬ ਕੱਲ ਕਹਿਣ ਲੱਗਾ, ਕਹਿੰਦਾ ਤੁਹਾਡਾ ਕੀ ਬਣੂ? ਮੈਂ ਕਿਹਾ ਅਸੀਂ ਹੁਣ ਜਿੱਤਾਂਗੇ। ਕਹਿੰਦਾ ਕਿਉਂ? ਮੈਂ ਕਿਹਾ ਉੱਨੀ ਸੌ ਬਾਨਵੇਂ ਚ ਨਾ ਦੋ ਹਜ਼ਾਰ ਬਾਰਾਂ ਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਅਲੱਗਾ ਹੋ ਗਿਆ। ਸਾਰੇ ਪੱਤਰਕਾਰਾਂ ਨੇ, ਟੀਵੀ ਚੈਨਲਾਂ ਨੇ ਜ਼ੋਰ ਲਾਤਾ ਕਿ ਅਕਾਲੀਆਂ ਦਾ ਧੜਾ ਅਲੱਗਾ ਹੋ ਗਿਆ, ਅਕਾਲੀ ਹਾਰਨਗੇ। ਸੱਤ 'ਚ ਜਿੱਤੇ ਸੀ ਛਿਆਲੀ ਸੀਟਾਂ ਤੇ ਬਾਰਾਂ 'ਚ ਜਿੱਤ ਗਏ ਅਠਵੰਜਾ ਸੀਟਾਂ। ਕਿਉਂਕਿ ਜਿਹੜਾ ਘੁਣਾ ਲੱਗਾ ਹੁੰਦਾ ਨਾ, ਜੇ ਕੱਢ ਦਿਓ ਫਿਰ ਲੱਕੜ ਕਮ ਤਕੜੀ ਹੋ ਜਾਂਦੀ ਹੈ। ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ
ਪੈਂਦੀਆਂ ਰਹਿਣਗੀਆਂ।
ਨਹੀਂ ਯਾਰ, ਮੈਂ ਤਾਂ ਇਕੱਲੇ ਹੀ ਸੰਘ ਪਾੜੀ ਜਾਂਦਾ, ਤੁਸੀਂ ਐ ਨਾ ਕਰਿਆ ਕਰੋ, ਤਰਸ ਕਰੋ ਪੰਥ ਤੇ, ਤਰਸ ਕਰੋ। ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ, ਪੰਥ ਤੇਰੇ ਦੀਆਂ ਗੂੰਜਾਂ। ਲਓ ਹੁਣ ਬੁਲਾਉਣ ਲੱਗਾ ਜੈਕਾਰਾ। ਤੋੜਾ ਟੌਹੜਾ ਸਾਹਿਬ ਕਹਿੰਦੇ ਸੀ ਧੁੰਨੀ ਤੱਕ ਆਵਾਜ਼ ਕੱਢੂੰਗਾ, ਤੇ ਓਨਾ ਹੀ ਸੰਘ ਪਾੜ ਕੇ ਤੁਸੀਂ ਮਗਰ ਕਹਿਣਾ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।